And you're threatening. No, ਨਹੀਂ, wait, wait one second.
It is the other way around.
No, you are, no, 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 no. I'll tell you.
Threatening the entire city.
I'll tell you, I'll tell you. No, nobody, nobody, nobody. You have.
I'm telling you.
Please tell me how. I'll tell you, one second.
Incharge ਨੂੰ ਕੌਨਫੀਡੈਂਸ ਲੈ ਕੇ ਆਪਣੀ ਆਇਡੈਂਟੀਟੀ ਡਿਸਕਲੋਜ਼ ਕਰ।
ਕੌਣ ਹੈ ਜੀ ਮੇਰਾ ਕਿਹਨੂੰ, ਕਿਹਨੂੰ?
ਸਾਰੀ ਟੀਮ ਆਈ ਹੈ, ਤੁਹਾਡੇ ਸਬ ਇੰਸਪੈਕਟਰ ਸਾਹਿਬ ਥੱਲੇ ਮਿਲੇ।
ਤੁਸੀਂ, you have barged into my house.
ਕੱਲ ਨੂੰ ਤੁਸੀਂ on
Start recording everything.
What is happening?
Ma'am, we have already
No, no, you have not told me anything.
I want to know what is going on here. This is my house.
Please, ਮੇਰੀ ਵਾਈਫ ਨਾਲ ਕੋਈ, ਮੈਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
It is my house. I want to know what is going on.
ਆਰਾਮ ਨਾਲ ਪਿੱਛੇ ਹੋ ਜਾਓ। Don't misbehave with my wife. ਸਭ ਪਿੱਛੇ ਹੋ ਜਾਓ। ਡਿਪਟੀ ਸਾਹਿਬ, ਪਿੱਛੇ, ਪਿੱਛੇ ਹੋ ਜਾਓ।
Please move aside.
ਆ ਜਾਓ। ਉਹ ਬੁਲਾ ਯਾਰ, ਮੈਂ ਤੈਨੂੰ ਕਿਹਾ ਕਿੱਥੇ? ਬੁਲਾ ਉਹਨਾਂ ਨੂੰ ਉੱਤੇ। ਖੋਲੋ, ਬੁਲਾ ਲਾ ਤੂੰ। ਉਹਨੂੰ ਕਹ ਛਾਲ ਮਾਰੋ ਗੇਟ ਦੇ ਉੱਤੋਂ ਦੀ, ਆ ਜਾਓ ਅੰਦਰ ਸਾਰੇ। ਬੁਲਾਓ ਇਹਨਾਂ ਨੂੰ, ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕਿ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ।
Who is this?
Don't worry, don't bother.
ਨਹੀਂ, ਅਸੀਂ ਨਾ ਆਲਰੇਡੀ ਪਿਛਲੇ 15-20 ਮਿੰਟਾਂ ਤੋਂ ਇਹ ਦੱਸ ਰਹੇ ਹਾਂ। Our lady inspector justice, please. Ma'am, please.
ਜੀ, ਜੀ। ਹਾਂਜੀ, ਹਾਂਜੀ।
Please, so what is your problem, ji? How have you barged into my house without my knowledge?
ਹਾਂ, ਦੱਸੋ, ਦੱਸੋ, ਦੱਸ ਹੀ ਨਹੀਂ ਰਿਹਾ ਨਾ ਕੋਈ, ਦੱਸ ਹੀ ਨਹੀਂ ਰਿਹਾ।
Excuse me. He said ਇਹ ਦੱਸਣਗੇ, ਤੁਸੀਂ ਕਹਿ ਰਹੇ ਹੋ ਇਹ ਦੱਸਣਗੇ।
ਨਹੀਂ, ਮੈਮ, ਲੀਗਲ
ਦੱਸ ਕੌਣ ਰਿਹਾ ਹੈ?
ਉਹ ਯਾਰ,
ਨਹੀਂ, ਦੋਨਾਂ ਤੋਂ ਦੱਸ ਕੌਣ ਰਿਹਾ ਹੈ?
ਤੁਸੀਂ ਮੁਲਾਜ਼ਮ ਹੋ, ਕਾਨੂੰਨੀ ਪ੍ਰਕਿਰਿਆ।
ਇਹ ਕੋਈ ਮੁਲਾਜ਼ਮ ਨਹੀਂ ਹੈ।
ਚਲੋ, forget it. ਤੁਸੀਂ, ਮੇਰਾ ਬੰਦਾ ਹੈ ਜੀ, ਤੁਸੀਂ ਦੱਸੋ। ਇੱਧਰ ਦੇਖੋ।
ਬਣਾਈ ਹੈ ਤੁਸੀਂ।
ਹਾਂ, ਬਣਾ ਲਓ, ਬਣਾ ਲਓ, ਬਣਾ ਲਓ, ਸਭ ਦੀ ਬਣਾ ਲਓ।
ਆਪਣਾ ਨਾਮ।
ਜਮਾਂ ਘਬਰਾ ਨਾ ਤੂੰ, ਕੋਈ ਨਾ, ਤੂੰ ਮੇਰੇ ਨਾਲ ਗੱਲ ਕਰੋ ਜੀ।
ਆਪਦੇ ਪੀਏ ਨੇ।
ਨਹੀਂ, ਛੱਡ ਪਰਾਂ ਯਾਰ ਤੂੰ ਇੱਕ ਮਿੰਟ, ਤੂੰ ਮੇਰੇ ਨਾਲ ਗੱਲ ਕਰੋ। ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ, you talk to me, I am here.
ਕਿਸੇ ਦਾ ਨਾਮ ਪੁੱਛਣਾ ਥ੍ਰੈਟ
ਨਹੀਂ, this is because ਜੇ ਤੁਹਾਡੀ ਟੋਨ ਹੈ ਨਾ ਜੀ, ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ।
ਸਾਰੇ ਸੁਣ ਰਹੇ ਮੇਰੇ।
ਉਹ ਨਹੀਂ, ਨਹੀਂ, ਅੱਛਾ, so how are you asking him?
ਲੱਗੀ।
Okay.
ਹਾਂ, the MLA is here, I am here, I'm a former minister, ਤੁਸੀਂ ਦੱਸੋ ਗੱਲ।
One minute.
With due respect.
With due respect, ji, can I talk first? I'm a lady. I have been told 30 people have entered my house, pushed their way through. I was down. Excuse me, can I finish talking? No. Please let me finish talking. The right way. One minute, ji. I don't know who you are.
He's a very good orator.
No, no.
ਪਿਛਲੇ 20 ਮਿੰਟ ਤੋਂ ਮੈਂ ਲਗਾਤਾਰ ਸੁਣ ਰਿਹਾ।
ਅੱਛਾ, ਅੱਛਾ।
No, no.
ਹੋਰ ਕਿਹਨੇ ਮੇਰੇ ਦਰਵਾਜ਼ਾ ਅੰਦਰ ਤੋੜ ਕੇ ਕੌਣ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ? ਤੁਹਾਨੂੰ ਕਿਹਾ ਗਿਆ ਕਿ 2 ਮਿੰਟ ਬੈਠੋ, ਮਿਲਾ ਦਿੰਨੇ।
ਆਪਾਂ ਅਦਾਲਤ ਜਾਣਾ, ਉੱਥੇ ਗੱਲਾਂ ਹੋਣਗੀਆਂ।
ਨਹੀਂ, ਅਦਾਲਤ 'ਚ ਤਾਂ ਜਾਵਾਂਗੇ, ਤੁਸੀਂ ਵੀ ਜਾਓਗੇ, ਉਹ ਤੇ ਕੋਈ ਪ੍ਰੋਬਲਮ ਨਹੀਂ।
Excuse me, ji. You have come to my house. This is my house. Okay?
This is your house?
Yes, this is my house.
You are the owner of this house?
It is
That's not, ਇੱਕ ਮਿੰਟ ਜੀ, ਇੱਕ ਮਿੰਟ, ਤੁਹਾਨੂੰ ਇੱਕ ਮੈਂ ਗੱਲ ਦੱਸਾਂ। ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ, ਤੁਸੀਂ ਜੋ ਕੁਝ ਕਰ ਰਹੇ ਹੋ ਨਾ, ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ। ਪਿਛਲੇ ਦਿਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਹਾਂਜੀ, ਹਾਂ, SSP ਸਾਹਿਬ ਜੀ, ਇੰਨਾ ਕੁਝ ਕਰਨਾ ਹੈ, ਤੁਸੀਂ ਉਹ ਦੱਸ ਦਿਓ ਹੈਂ। ਹਾਂ, ਮੈਂ ਆਹੀ ਗੱਲ ਕਹਿ ਰਿਹਾ, ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ, ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ, I am not going anywhere. ਕੋਈ ਜੋ ਕਹਿਣਾ ਵਿਜੀਲੈਂਸ ਦੇ, ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ। ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ। ਪਰਮਾਰ ਨੂੰ ਬਦਲਤਾ, ਵਰਿੰਦਰ ਨੂੰ ਬਦਲਤਾ, ਕਿੰਨਿਆਂ ਡੀਜੀਪੀ ਨੂੰ ਬਦਲਤਾ, ਮੈਨੂੰ ਨਹੀਂ ਪਤਾ what is going.